ਬਾ ਤੇਰੇ ਭਵੰਤ ਸਿਆਂ ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ ਐਨਾ ਡਰਿਆ ਐਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿਦੋਂ ਐਨਾ ਡਰ ਜੇਗਾ ਐਨਾ ਕੰਬ ਜੇਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2 2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਦੇੜ ਰਿਹਾ ਲਗਾਤਾਰ ਛੋਡੀਆਂ ਜਿਹੜੀਆਂ ਨਾਕਾਮੀਆਂ ਨੇ ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ ਉਹ ਲਗਾਤਾਰ ਸੋਡੀਆਂ ਅੱਖਾਂ 'ਚ ਰੜਕਦਾ ਸੀ ਬਹਾਨਾ ਬਣਾ ਲਿਆ ਜੀ ਇਹ ਤੇ ਆਈਟੀ ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲੋਂ ਗ੍ਰਿਫਤਾਰ ਕਰਕੇ ਲੈ ਗਏ ਸੋ ਮੈਂ ਪੰਜਾਬੀਓ ਗੱਲ ਕਰ ਰਿਹਾ ਮਾਲਵਿੰਦਰ ਸਿੰਘ ਮਾਲੀ ਦੀ ਜਿਹੜਾ ਇਨਸਾਨ ਬੜੀ ਬੇਵਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ ਸਾਰਥਕ ਆਲੋਚਨਾ ਕਰਦਾ ਸੰਵਾਦ ਚਾਉਣ ਦੀ ਗੱਲ ਕਰਦਾ ਹੈ ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ ਆਪਣਾ ਪੱਖ ਰੱਖ ਸਕਦਾ ਮਾਲੀ ਲਗਾਤਾਰ ਰੜਕ ਰਿਹਾ ਸੀਗਾ ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ ਹੁਣ ਬਹਾਨਾ ਲੱਭ ਲਿਆ ਬਹਾਨਾ ਲੱਭ ਕੇ ਉਹਨੂੰ ਗਿਰਫਦਾਰ ਕਰਕੇ ਲੈ ਗਈ ਆ ਮਾਲੀ ਸਾਡੇ ਖਿਲਾਫ ਵੀ ਬੋਲਿਆ ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ ਮਾਲੀ ਹੋਰਾਂ ਖਿਲਾਫ ਵੀ ਬੋਲਦਾ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ ਜਿਵੇਂ ਦਿੱਲੀ ਸਰਕਾਰ ਸੈਂਟਰ ਦੀ ਸਰਕਾਰ ਕਰ ਰਹੀ ਹੈ ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ ਕਾਰਕੁੰਨ ਨੇ ਕੋਈ ਵਕੀਲ ਨੇ ਕੋਈ ਪ੍ਰੋਫੈਸਰ ਨੇ ਕੋਈ ਬੁੱਧੀਜੀਵੀ ਨੇ ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚਾਕੇ ਐਨਐਸਏ ਯੂਏਪੀਏ ਲਾ ਕੇ ਜ਼ਿਲ੍ਹਾ 'ਚ ਬੰਦ ਕਰ ਰਹੇ ਆ ਉਸ ਰਾਹ ਦੇ ਪਾਂਸਿਆਂ ਤੋਂ ਤੁਰ ਪਿਆ ਬੁਰੀ ਤਰ੍ਹਾਂ ਫੇਲਾਂ ਤੋਂ ਬੁਰੀ ਤਰ੍ਹਾਂ ਨਾਲੇ ਮੇਰੀ ਗੱਲ ਹੋਰ ਸੁਣੋ ਛੋਡੇ ਜਿੰਨਾ ਦਾ ਬੋਲਿਆ ਨਹੀਂ ਹੋਣਾ ਮਾਲੀ ਕੁਆਂਸਿਆਂ ਤੋਂ ਆਪਣਾ ਆਪਣੇ ਦਿਨ ਉਹ ਚੇਤੇ ਕਰ ਕਦੇ ਤੂੰ ਹਰ ਸਿਮਰਤ ਬਾਰੇ ਕਦੇ ਸੁਖਬੀਰ ਬਾਰੇ ਕਦੇ ਕੈਪਟਨ ਰਵਿੰਦਰ ਬਾਰੇ ਕਦੇ ਰੂਸਾ ਬਾਰੇ ਕਿੰਨੇ ਘਟਿਆ ਤੋਂ ਘਟਿਆ ਸ਼ਬਦ ਬੋਲਦਾ ਰਿਹਾ ਕਹੇ ਦਾੜੀ ਦੇ ਤੰਜ ਕਿਸੇ ਦੇ ਪਹਿਰਾਵੇ ਦੇ ਤੰਜ ਕਿਸੇ ਦੀ ਜ਼ਿੰਦਗੀ ਦੇ ਉੱਤੇ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ ਰੂਸਾ ਦਾ ਯਾਰ ਕੀ ਕੁਛ ਨਹੀਂ ਬੋਲਿਆ ਉਹਦਾ ਛੱਡ ਤੇਰਾ ਹਾ ਜਿਹੜਾ ਜਿਹਨੂੰ ਮਾਲੀਏ ਸਾਨੂੰ ਚੁੱਪਦਾ ਪਤਾ ਕਿਉਂ ਮਾਲੀ ਨੂੰ ਸਲੇਡੇ ਕਹਿੰਦਾ ਸਲੇਡੇ ਆ ਥੋੜਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ ਕੰਨਾ ਕਿ ਰਿਸ਼ਤਾ ਕਰਨਾ ਹੈ ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ ਤੇ ਤੂੰ ਕੋਲੇ ਖੜਾ ਦੰਦ ਕੱਢ ਰਿਆ ਸੀ ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ ਨਾਰਾ ਮਾਰ ਰਿਹਾ ਸੀ ਇਥੋਂ ਤੱਕ ਤੁਸੀਂ ਬੋਲੇ ਹੋਇਆ ਉਹਦਾ ਛੱਡ ਦਿਓ ਹੁਣ ਆਜੋ ਵਿਧਾਨ ਸਭਾ ਦੇ ਵਿੱਚ ਤੂੰ ਇੱਕ ਜ਼ਿੰਮੇਵਾਰ ਉਹਦੇ ਤੇ ਬੈਠਿਆ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਹੁਣ ਕੀ ਬੋਲਦਾ ਬਾਜ ਬਿਆਤਰੀ ਪੰਜਾਬੀ ਭੀੜੀ ਐ ਤੂੰ ਮੁੱਖ ਮੰਤਰੀ ਨਹੀਂ ਬਣ ਸਾਰਾ ਤੇਰੇ ਸੁਪਨੇ ਰਹਿ ਜਾਣੇ ਆ ਅਜੇ ਅੱਖਾਂ 'ਚ ਅੱਖਾਂ ਬਾਜ ਗੱਲ ਕਰੋ ਓਏ ਤੂੰ ਕਾਹਨੋਂ ਹੁਣਾ ਮੈਂ ਤੇਰਾ ਜਵਾਬ ਨਹੀਂ ਦਿੰਦਾ ਜਾ ਖੈਰੇ ਵਰਗਿਆਂ ਨੂੰ ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ ਉਹਦੇ ਖਿਲਾਫ ਨਹੀਂ ਬੋਲਦਾ ਪਹਿਲਾਂ ਤੁਸੀਂਾਂ ਕੰਮ ਸ਼ੁਰੂ ਕੀਤਾ ਪਹਿਲਾਂ মিডিਆ ਨੂੰ ਦਬਾਇਆ ਦਬਕਾਇਆ ਧਮਕਾਇਆ ਕਈ ਪੱਤਰਕਾਰਾਂ ਨੂੰ ਠਾਣਿਆਂ 'ਚ ਬੁਲਾ ਕੇ ਡਰਾਇਆ ਗਿਆ ਕਈ ਚੈਨਲ ਬੰਦ ਕੀਤੇ ਗਏ ਕਈਆਂ ਨੂੰ ਖਰੀਦਿਆ ਗਿਆ ਕੰਗਾਂ ਨੂੰ ਖਤਮ ਨਹੀਂ ਕਰਤਾ ਕਿਉਂਕਿ ਸਾਰਾ ਸੜਾ ਆਦਲ ਨਾਉ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ ਜਿਹੜੇ ਲਗਾਤਾਰ ਤੁਹਾਡਾ মিডিਆ ਕੰਟਰੋਲ ਕਰਦੇ ਆ ਦੇਖ ਰਹੇ ਆ ਤੂੰ ਕਹਿੰਦਾ ਮੋਦੀ ਆਵਾਜ਼ ਦਬਦਾ ਸਾਡੇ ਏਰੀਆ ਨੂੰ ਬੰਦ ਕਰਤਾ ਸਾਡੇ ਸਸੋਧੀਆਂ ਨੂੰ ਬੰਦ ਕਰਤਾ মিডিਆ ਖਰੀਦ ਲਿਆ মিডিਆ ਗੋਦੀ ਬਣ ਗਿਆ ਤੂੰ ਕੀ ਕਰ ਰਿਹਾ ਪੰਜਾਬ ਚੋਂ ਦੇਖ ਇੰਨਾ ਗੱਲਾਂ ਦਾ ਭਾਂਸਿਆਂ ਲੋਕਾਂ ਨੇ ਤਥੋਂ ਹਿਸਾਬ ਲੈਣਾ 2 ਸਾਲ ਰਹਿ ਗਏ 2 ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਨਾਲੇ ਮੇਰੀ ਗੱਲ ਸੁਣੋ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ ਰੋਜ਼ ਮਾਮਾ ਦੇ ਪੁੱਤ ਮਰਦੇ ਆ ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ ਸਾਨੀ ਦਾ ਸੋਡੇ ਕੋਲ ਕੋਈ ਹੱਲ ਨਹੀਂ ਮਜ਼ਦੂਰਾਂ ਦੇ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ ਆ ਲਾਰਸ ਬਿਸ਼ਨੋਈ ਕੀ ਉਹ ਪੱਤਰਕਾਰ ਨੂੰ ਫੜ ਲਿਆ ਕੀ ਉਹ ਚੈਨਲ ਬੰਦ ਕਰਤੇ ਕੀ ਉਹ ਜਿਹੜੀ ਖਾੜ ਸੀਆਈ ਦੇ ਵਿੱਚ ਜਿੱਥੇ ਲਾਰਸ ਬਿਸ਼ਨੋਈ ਦੀ ਉੱਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ ਕੌਣ ਕੌਣ ਜ਼ਿੰਮੇਵਾਰ ਆ ਕਿਹੜਾ ਸੀਨ ਚਾਰਜ ਆ ਕਿਹੜਾ ਡੀਐਸਪੀ ਆ ਐਸਪੀ ਐਸਐਸਪੀ ਆ ਕੌਣ ਜ਼ਿੰਮੇਵਾਰ ਆ ਉਹਦੇ ਖਿਲਾਫ ਕਾਰਵਾਈ ਕਰਤੀ ਆਈਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜੋਂ ਤੇ ਆਜ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ ਨਾਲੇ ਗੱਲ ਹੋਰ ਸੁਣ ਲੋ ਇਹ ਆਵਾਜ਼ਾਂ ਐ ਨਹੀਂ ਦਬੀਆਂ ਜਾਣਗੀਆਂ ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋ ਜਾਣਗੇ ਕਿੰਨਿਆਂ ਕ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ ਕੀ ਕੀ ਕਿਹੜੇ ਰਾਹ ਤੁਰਪਿਆਂ ਤੋਂ ਕਿਹੜੀ ਤੂੰ ਡੈਮੋਕਰੇਸੀ ਦੀ ਦਹਾਈ ਦਿੰਨਾ ਕਿਹੜੇ ਲੋਕਤੰਤਰ ਦੀ ਦਹਾਈ ਦਿੰਨਾ ਜਰੀਲ ਕਰਕੇ ਇੱਕ 70 72 ਸਾਲ ਦਾ ਬੰਦਾ 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ ਚਲੋ ਜੀ ਆਓ ਜੀ ਮਾਲੀ ਜੀ ਵੀਡੀਓ ਆ ਰਹੀ ਆ ਉਹ ਬੋਲ ਵੀ ਰਿਹਾ ਵੀ ਬਰਾਂਟ ਦਿਖਾਓ ਜੀ ਕੋਈ ਕਾਹ ਦਾ ਇੱਕ ਮੁਕੱਦਮਾਦਾਰ ਦੋ ਚਲੋ ਜੀ ਬਸ ਚਲੋ ਆਓ ਕਰਾ ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ ਪਰ ਭਵਾਨ ਸਿੰਘ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਹ ਗੱਲਾਂ ਸਦਾ ਨਹੀਂ ਚਲਦੀਆਂ ਹੁੰਦੀਆਂ ਸਦਾ ਇਹ ਇਹ ਪਾਵਰਾਂ ਤਾਕਤਾਂ ਰਹਿਣੀਆਂ ਨਹੀਂ ਆ ਹੋਰ ਸੁਣ ਲੋ ਆ ਪਿੱਛੇ ਜੇ ਆ ਇੱਕ ਪੁਲਿਸ ਨੇ ਇੱਕ ਪੁਲਸ ਵਾਲੇ ਅਫਸਰ ਨੇ ਆ ਪਿੱਛੇ ਜੇ ਮਹਾਲੀ ਦੇ ਵਿੱਚ ਛੋਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ ਕੁਝ 5 10 20 50 100 ਨਹੀਂ ਕਈ ਹਜ਼ਾਰਾਂ ਕਰੋੜ ਦੀ ਉਹਨੇ ਗੱਲ ਕੀਤੀ ਐ ਵੀ ਜਿਹੜੀ ਠੱਗੀ ਹੁੰਦੀ ਐ ਉਹਦੇ ਵਿੱਚੇ ਸ਼ਾਮਲ ਐ ਕੀ ਕੀਤਾ ਬਈ ਉਹਦਾ ਤੂੰ ਰੋਜ਼ ਕੋਈ ਨਾ ਕੋਈ ਇਹ ਜੀ ਗੱਲ ਕਰਦਾ ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ ਆ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ ਸੈਂਟਰ ਨੂੰ ਲਿਖੀ ਜਾਂਦਾ ਕਿ 10 ਹਜ਼ਾਰ ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ ਤੂੰ ਕਹਿੰਦਾ ਪੰਜਾਬ ਚ ਪੈਸੇ ਬਹੁਤ ਆ ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਨੂੰ ਬਹਾਰ ਰਿਹਾ ਇਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਆ ਨੂੰ ਲੈਣ ਉਥੋਂ ਦਿੱਲੀ ਨੂੰ ਹਰਿਆਣੇ ਦੇ ਵਿੱਚ ਤੇਰੇ ਮੰਤਰੀ ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ ਲਾਪਤੇਲ ਤੋਂ ਲੈ ਕੇ ਰੋਟੀ ਟੁਕ ਤੋਂ ਲੈ ਕੇ ਹੋਟਲਾਂ ਦਾ ਖਰਚਾ ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ ਬੋਈ ਲੋਕਾਂ ਦੇ ਪਾ ਰਹੇ ਹੋ ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦਬਣੀਆਂ ਬਾਲੇ ਗਲਤ ਰਾਹ ਪੈ ਗਿਆ ਬਾਲੇ ਗਲ ਕਰਾਹੇ ਪੈ ਗਿਆ ਜਾਂ ਤੈਨੂੰ ਜਿਹੜੀ ਤੇਰੀ ਆਲੇ-ਦਾਲੇ ਜੁੰਡਲੀ ਇਕੱਠੀ ਹੋਈ ਆ ਉਹ ਗਮਰਾਹ ਕਰ ਰਹੀ ਆ ਜਾਂ ਤੈਨੂੰ ਅਫਸਰ ਲੋਬੀ ਗਮਰਾਹ ਕਰ ਰਹੀ ਆ ਜਾਂ ਤੇਰੇ ਦਿੱਲੀ ਵਾਲੇ ਐਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ ਤੂੰ ਖੁਦ ਆਪ ਸੋਚਦਾ ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕੱਸਦਾ ਰਿਹਾ ਕਿੰਨੇ ਵਿਅੰਗ ਕਰਦਾ ਰਿਹਾ ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ ਤੇ ਅੱਜ ਤੂੰ ਪਾਵਰ 'ਚ ਆ ਗਿਆ ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ ਮੈਨੂੰ ਕਿੰਨੇ ਨੂੰ ਅੰਦਰ ਦੇ ਦੇਂਗਾ ਫਿਰ ਸੋ ਪੰਜਾਬ ਦੇ ਲੋਕੋ ਮੈਂ ਫੇਰ ਕਹਿਣਾ ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ ਇੱਕ ਗੁਰਿੰਦਰਜੀਤ ਲਿਖਦਾ ਕਹਿੰਦਾ ਬਾਈ ਜੀ ਜਿਵਾਤੀ ਨਾ ਹੋ ਮਾਲੀ ਬੰਦਾ ਠੀਕ ਨਹੀਂ ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆ ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ ਹੈ ਮਾਲੀ ਕੁਲ ਬੰਦੇ ਪਰ ਇਹ ਅਸਲ ਦੇ ਬੱਚੇ ਮਨੁੱਖਤਾ ਦਾ ਘਾਣ ਹੈ ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ ਸਾਡੇ ਕਿਸੇ ਨਾ ਵਿਚਾਰਕ ਮੱਤ ਪੇਦ ਹੋ ਸਕਦੇ ਆ ਸਾਡੀ ਮੈਂ ਕਿਹਾ ਡਾਂਗ ਵੀ ਚੱਲੀ ਹੋ ਸਕਦੀ ਆ ਸਾਡੀ ਕਿਸੇ ਨਾ ਗੋਲੀ ਵੀ ਚੱਲੀ ਹੋ ਸਕਦੀ ਆ ਪਰ ਜਿੱਥੇ ਸਰਕਾਰਾਂ ਜਿੱਥੇ ਹਕੂਮਤਾਂ ਧੱਕਾ ਕਰਨ ਗਈਆਂ ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨ ਗਈਆਂ ਉਹਦੇ ਅਧਿਕਾਰਾਂ ਦਾ ਘਾਣ ਕਰਨ ਗਈਆਂ ਉਹਨੂੰ ਚੱਕ ਕੇ ਅੰਦਰ ਦੇਣ ਗਈਆਂ ਅਸੀਂ ਉਸ ਦੇ ਖਿਲਾਫ ਬੋਲਾਂਗੇ ਬੋਲਾਂਗੇ ਇਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ ਦੀ ਨੂੰ ਫਿਤਰਤ ਕਹਿੰਦੇ ਹੋ ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਇਕੱਲਾ ਇੱਥੇ ਮੈਂ ਤੁਰੀ ਫਿਰਦੀ ਲਾਸ਼ ਐ ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਨੁਕਤੇ ਦੇ ਉੱਤੇ ਕਿਸੇ ਜਾਤ ਧਰਮ ਕਿਸੇ ਮਜ਼ਬ ਦੇ ਲੋਕਾਂ ਦੇ ਉੱਤੇ ਕੁਝ ਜ਼ੁਲਮ ਹੁੰਦਾ ਹੋਵੇ ਸੋਡੇਲ ਹਜ਼ਾਰਾਂ ਲੱਖਾਂ ਬਖਰੇਵੇਂ ਉਹਨਾਂ ਨਾਲ ਹੋ ਸਕਦੇ ਆ ਮਤਪੇਦ ਹੋ ਸਕਦੇ ਆ ਪਰ ਸੋਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚ ਉਹ ਚੀਜ਼ ਉੱਠਣੀ ਚਾਹੀਦੀ ਹੈ ਕਿ ਦਰਦ ਉੱਠਣਾ ਚਾਹੀਦਾ ਕਿ ਤੜਫ ਹੋਣੀ ਚਾਹੀਦੀ ਹੈ ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਾਇਨੇ ਦੇ ਵਿੱਚ ਇਨਸਾਨ ਹੋ ਇਹੀ ਹੁੰਦਾ ਬਿਲਕੁਲ ਮੈਨੂੰ ਪਤਾ ਬਹੁਤ ਕੁਝ ਬੋਲਦਾ ਮਾਲੀ ਹਰ ਕਦੇ ਖਿਲਾਫ ਬੋਲਦਾ ਮੈਂ ਕਹਿੰਦਾ ਦੀ ਸ਼ਬਦਾਬਲੀ ਵੀ ਕਦੇ ਕਈ ਵਾਰੀ ਇਹੋ ਜੀ ਹੁੰਦੀ ਆ ਪਰ ਇਹ ਕਿਨੂ ਅਧਿਕਾਰ ਦਿੰਦਾ ਯਾਰ ਇਹ ਕਿਨੇ ਅਧਿਕਾਰ ਦਿੰਦਾ ਸਰਕਾਰਾਂ ਨੂੰ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿਓ ਸਾਡਾ ਸਵਾਲ ਇਹ ਆ ਸਰਕਾਰ ਦੇ ਅੱਗੇ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਕਹਿਣਾ ਚਾਹਣਾ ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹਣਾ ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹਣਾ ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗੀਆਂ ਨੂੰ ਕਹਿਣਾ ਚਾਹਣਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਇਕੱਠ ਦਾ ਦੇਣਾ ਚਾਹੀਦਾ ਮ ਖਾਸ ਤੌਰ ਦੇ ਉੱਤੇ ਕਿਸਾਨੀ ਮੋਰਚੇ ਵੇਲੇ ਮੈਨੂੰ ਪਤਾ ਕਿ ਰੱਜ ਕੇ ਮੈਂ ਕਹਿੰਦਾ ਮਾਲੀ ਨੇ ਸਾਡੇ ਖਿਲਾਫ ਲਿਖਿਆ ਬੋਲਿਆ ਪਰ ਉਹਨੇ ਭੂਮ ਕਾ ਨਮਾਈਆ ਉਹਦਾ ਜੋਗਦਾਰ ਰਹਾ ਮੈਂ ਸਾਰੀਆਂ ਕਿਸਾਨ ਜਿੱਥੇ ਬੰਦਿਆਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦਾ ਕਿ ਅੱਜ ਫਰਜ ਬਣਦਾ ਕਿ ਮਾਲੀ ਦੇ ਉੱਤੇ ਅੱਜ ਤਸ਼ੱਦਦ ਕੀਤਾ ਗਿਆ ਅੱਜ ਕਾਂਡ ਕੀਤਾ ਗਿਆ ਉਹਦੇ ਹੱਕਾਂ ਹਕੂਕਾਂ ਦਾ ਉਹਦੇ ਅਧਿਕਾਰਾਂ ਦਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸ਼ਬਦਾ ਦੇਣਾ ਚਾਹੀਦਾ ਕੋਈ ਨਾ ਕੋਈ ਕਾਲ ਦੇਣੀ ਚਾਹੀਦੀ ਆ ਕੋਈ ਬਰੋ ਡਟ ਕੇ ਕਰਨਾ ਚਾਹੀਦਾ ਆ ਆਪਣਾ ਆਪਣੇ ਪਲੇਟਫਾਰਮਾਂ ਤੇ ਕਰਨਾ ਚਾਹੀਦਾ ਤੇ ਨਹੀਂ ਇਹ ਆਵਾਜ਼ਾਂ ਜਿਹੜੀਆਂ ਉਹ ਕੱਲਾ ਮਾਲੀ ਨਹੀਂ ਉਹ ਸਾਰੀਆਂ ਆਵਾਜ਼ਾਂ ਦੱਬੀਆਂ ਜਾਣੀਆਂ ਨੇ ਅਸਲ ਆਵਾਜ਼ ਤੋਂ ਹੀ ਇੰਨੇ ਇਹ ਡਰਦੇ ਹੁੰਦੇ ਆ ਇੰਨਾ ਖੌਫ ਆਵਾਜ਼ਾਂ ਦਾ ਹੀ ਹੁੰਦਾ ਇਹਨਾਂ ਨੂੰ ਬਾਕੀ ਪੈਸੀ ਦਾ ਕੰਮ ਦਲ ਬੰਦੇ ਨੇ ਕਮਜ਼ੋਰ ਬੰਦੇ ਨੇ ਮਾੜੀ ਮਾੜੀ ਗੱਲ ਤੇ ਕੋਈ ਟਿੱਪਣੀ ਵੀ ਕਰ ਦੇ ਥਲੇ ਕਮੈਂਟ ਕਰ ਦੇਣਾ ਕੋਈ ਬੰਦਾ ਕਮੈਂਟ ਸਰਕਾਰ ਨੂੰ ਫੋਨ ਵੀ ਉдни ਕਿਸੇ ਡੀਐਸਪੀ ਦਾ ਕਿਸੇ ਐਸਐਸਪੀ ਦਾ ਕਿਸੇ ਸੀਐਨਚਾਰਡ ਦਾ ਫੋਨ ਆ ਜਾਂਦਾ ਵੀ ਆ ਕੀ ਕੀਤਾ ਕਿ ਲਿਖਿਆ ਹਟਾਏ ਨੂੰ ਪਰਚਾ ਹੋ ਜੂ ਆ ਇੱਥੇ ਬਹੰਡਾ ਹੀ ਹੋਇਆ ਸੀ ਇੱਕ ਮੁੰਡੇ ਦੇ ਨਾਲ ਉਹਨੂੰ ਸੀਏ ਹੀ ਬੁਲਾ ਲਿਆ ਕਿ ਗਾਹਾਂ ਨੂੰ ਇਹ じゃ ਕੋਈ ਨਹੀਂ ਲਿਖਣਾ ਤੇ ਨਹੀਂ ਪਰਚਾ ਦੇ ਕੇ ਅੰਦਰ ਦੇ ਦਾਂਗੇ ਹੱਦ ਹੋ ਗਈ ਯਾਰ ਹਰ ਪਾਸੋਂ ਤੁਸੀਂ ਫੇਲ ਹੋ ਗਏ ਕੰਮ ਤੁਹਾਡੇ ਕੋਲ ਕੋਈ ਹੋ ਰ ਨਹੀਂ ਰਿਹਾ ਕੋਈ ਰੋਡ ਮੈਪ ਨਹੀਂ ਤੇਰੇ ਕੋਲੇ ਕੋਈ ਨੀਤੀ ਨਹੀਂ ਤੇਰੇ ਕੋਲੇ ਪੰਜਾਬ ਨੂੰ ਬਚਾਉਣ ਦੀ ਵੀ ਇਸ ਇਹ ਜੰਜਾਲ ਦੇ ਵਿੱਚੋਂ ਇਸ ਮੰਝ ਧਾਰ ਦੇ ਵਿੱਚੋਂ ਇਹ ਦਲਦਲ ਦੇ ਵਿੱਚੋਂ ਪੰਜਾਬ ਨੂੰ ਕਿਵੇਂ ਕੱਢੇਗਾ ਤੇ ਉਲਟਾ ਤੋਂ ਜਿਹੜੇ ਬੋਲਣ ਵਾਲੇ ਬੰਦੇ ਜਾ ਕੇ ਪਰਚੇ ਦੇਣ ਲੱਗ ਗਏ ਹਾਦੂ ਕੀ ਤੁਹਾਡੇ ਲਈ ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਸਾਨੂੰ ਪੁਰ ਜੋਰ ਡਟ ਕੇ ਦਾ ਵਿਰੋਧ ਕਰਨਾ ਚਾਹੀਦਾ ਨਿੰਦਿਆ ਕਰਨੀ ਚਾਹੀਦੀ ਹੈ ਇਹਨੂੰ ਲਾਣਤਾ ਪਾਉਣੀ ਚਾਹੀਦੀਆਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਕਿਹੜਾ ਕ੍ਰਾਈਮ ਕੀਤਾ ਬਈ ਮਾਲੀ ਨੇ ਕੀ ਜਰੂਨ ਕੀਤਾ ਮਾਲੀ ਨੇ ਸਾਨੂੰ ਉਹਦੇ ਹੱਕ 'ਚ ਖੜਨਾ ਚਾਹੀਦਾ ਹੈ ਖਾਸ ਤੌਰ ਤੇ ਇਸ ਗੱਲ ਦੇ ਲਈ ਜਿੰਨੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕੋਈ ਨਾ ਕੋਈ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇਹਦੇ ਕੋਈ ਨਾ ਕੋਈ ਸੱਦਾ ਦੇ ਕੇ ਅੱਜ ਫੌਰੀ ਨਾਲ ਹੀ ਨਾਲ ਕੋਈ ਇਹਤੇ ਕਾਰਵਾਈ ਹੋਣੀ ਚਾਹੀਦਾ ਨਹੀਂ ਇਹ ਯਾਦ ਰੱਖਿਓ ਇਹ ਅਸਲ ਦੇ ਵਿੱਚ ਮੂੰਹ ਇਹਨਾਂ ਨੂੰ ਇੰਨਾ ਪੈ ਗਿਆ ਮੂੰਹ ਪਿਆ ਹੋਈ ਹੈ ਕਿ ਮੀਡੀਆ ਦੱਬੇ ਹੋਇਆ ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਦੇ ਹਾਲਾਤ ਤੇ ਜਿਹੜਾ ਪੰਜਾਬ ਦਾ ਮੁੱਖ ਮੀਡੀਆ ਕਿੱਥੇ ਹੈ ਦੇਖਦਾ ਕਿਤੇ ਨਜ਼ਰ ਆਉਂਦਾ ਕੋਈ ਇੱਕ ਅੱਦਾ ਚੈਨਲ ਕੋਈ ਮਾੜਾ ਮੋਟਾ ਜਿਹਾ ਟੁੱਟਿਆ ਭੱਜਿਆ ਵਿਚਾਰਾ ਕੋਈ ਬਹੁਤਾ ਸੁਰਖੀਆਂ ਜਿ ਨਹੀਂ ਹੈਗਾ ਕੋਈ ਮਾੜਾ ਮੋਟਾ ਹਵਾਰ ਕੋਈ ਲਿਖਦਾ ਆਪਣਾ ਮਾੜੀ ਮੁੱਠੀ ਗੱਲ ਬਾਕੀ ਸਾਰਿਆਂ ਦੇ ਬੁੱਲ ਸੁੰਤੇ ਪਏ ਆ ਸਭ ਮੂੰਹ ਘੁੰਗਣੀਆਂ ਪਾਈ ਬੈਠੇ ਚੁੱਪ ਕਰੇ ਬੈਠੇ ਆ ਕਿੱਡਾ ਕੀ ਕੁਝ ਹੋ ਰਿਹਾ ਪੰਜਾਬ ਦੇ ਨਾਲ ਕੀ ਘਾਣ ਹੋ ਰਿਹਾ ਪੰਜਾਬ ਦਾ ਕੋਈ ਬੋਲ ਰਿਹਾ ਨਾਲੇ ਮੈਂ ਗੱਲ ਦਾ ਤਾਂ ਠੀਕ ਆ ਮਾਦੀਨਾ ਮੈਂ ਫਿਰ ਕਹਿੰਦਾ ਬਖਰੇਵੇਂ ਹੋ ਸਕਦਾ ਹੈ ਕਿਹ ਤਰ੍ਹਾਂ ਦੇ ਪਰ ਮਾਲੀ ਵਰਗੇ ਉਹਨਾਂ ਸਮਿਆਂ 'ਚ ਵੀ ਬੋਲਿਆ ਜਦੋਂ ਬੜਾ ਅੱਤ ਦਾ ਇੱਥੇ ਕਹਿਰ ਬਰਤਾਇਆ ਆਪਾ ਪਰ ਰਿਆ ਸੀ ਦਾ ਬੜਾ ਜ਼ਬਰ ਤੇ ਜ਼ੁਲਮ ਹੋ ਰਿਆ ਸੀ ਉਹਨਾਂ ਸਮੇਂ ਚ ਵੀ ਐਨਐਸਏ ਲੱਗੀ ਸੀ ਇਹਦੇ ਤੇ ਸੋ ਅਵਿਰਸ ਨੂੰ ਅੱਜ ਖੜਨ ਦੀ ਲੋੜ ਆ ਆਪਣੇ ਬੰਦਿਆਂ ਨਾਲ ਜ਼ਰੂਰ ਖੜਗੇ ਅਸੀਂ ਕਿਉਂਕਿ ਇਹ ਜਿੱਦਰ ਨੂੰ ਤੁਰਪੇ ਐ ਇਹ ਰਾਹ ਇਨਾਂ ਲਈ ਵੀ ਚੰਗਾ ਨਹੀਂ ਤੇ ਸਾਡੇ ਲਈ ਚੰਗਾ ਤਾਂ ਹੋਣਾ ਹੀ ਕੀ ਆ ਪਰ ਇਹ ਮੈਂ ਭਵਾਂਸਿਆਂ ਤੋਂ ਅਪੀਲ ਕਰਦਾ ਵੀ ਇਹ ਪੰਜਾਬ ਦੇ ਜੰਮੇ ਲੋਕ ਨੇ ਇਹ ਐ ਦਾਬੇ ਨਾਲ ਡਰਾਈ ਨਹੀਂ ਦਬਨੇ ਇਹ ਬਹੁਤ ਵੱਡੇ ਤੁਸੀਂ